ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮੋਗਾ ਦੇ ਪਿੰਡ ਚੂਹੜਚੱਕ ਵਿਖੇ। ਤੇ ਦੋਸਤੋ, ਪਿੰਡ ਚੂਹੜਚੱਕ ਦੇ ਵਿੱਚ ਫਿਲਮ ਪੁੱਤ ਜੱਟਾਂ ਦੇ ਕੁਝ ਹਿੱਸਾ ਫਿਲਮਾਇਆ ਗਿਆ ਸੀ। ਤੇ ਤੁਹਾਨੂੰ ਦੱਸ ਦਈਏ ਕਿ ਪੁੱਤ ਜੱਟਾਂ ਦੇ ਫਿਲਮ ਦੇ ਜਿਹੜੇ ਡਾਇਰੈਕਟਰ ਸਨ ਜਗਜੀਤ ਸਿੰਘ ਗਿੱਲ, ਉਹਨਾਂ ਦਾ ਇਹ ਜੱਦੀ ਪਿੰਡ ਆ ਚੂਹੜਚੱਕ। ਤੇ ਦੋਸਤੋ, ਕੁਝ ਭਾਗ ਆ ਜਿਹੜਾ ਇੱਥੇ ਫਿਲਮਾਇਆ ਗਿਆ ਸੀ। ਇਸ ਤੋਂ ਪਹਿਲਾਂ ਆਪਾਂ ਦੋ ਭਾਗ ਇਹ ਵੀਡੀਓ ਲੋਕੇਸ਼ਨ ਦੇ ਤੁਹਾਡੇ ਨਾਲ ਸਾਂਝੇ ਕਰ ਚੁੱਕੇ ਹਾਂ। ਤੇ ਦੋਸਤੋ, ਕਾਫੀ ਸਾਰੀਆਂ ਪਿੰਡ ਦੇ ਵਿੱਚੋਂ ਲੋਕੇਸ਼ਨਾਂ ਅਸੀਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਸਮਾਂ ਜ਼ਿਆਦਾ ਹੋਣ ਕਰਕੇ ਅੱਜ ਉਹਨਾਂ ਦੇ ਵਿੱਚੋਂ ਕੁਝ ਕੁ ਸੀਨ ਹੀ ਨੇ ਜਿਹੜੇ ਮਿਲਦੇ ਨੇ, ਬਾਕੀ ਲਗਭਗ ਸਾਰੀਆਂ ਲੋਕੇਸ਼ਨਾਂ ਖਤਮ ਹੋ ਗਈਆਂ। ਕਿਉਂਕਿ ਦੋਸਤੋ, ਉਹਦੇ ਵਿੱਚ ਜਿਹੜੀ ਸਰਦਾਰ ਲਛਮਣ ਸਿੰਘ ਗਿੱਲ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਨ, ਉਹਨਾਂ ਦੀ ਜਿਹੜੀ ਹਵੇਲੀ ਸੀ ਉਸ ਦੇ ਵਿੱਚ ਕਾਫੀ ਸ਼ੂਟਿੰਗ ਹੋਈ ਸੀ ਤੇ ਅੱਜ ਉਹ ਹਵੇਲੀ ਵੀ ਢਹਿ ਚੁੱਕੀ ਆ ਤੇ ਉੱਥੇ ਹੁਣ ਨਵੇਂ ਘਰ ਬਣ ਚੁੱਕੇ ਆ। ਇਸ ਤੋਂ ਇਲਾਵਾ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਗਲੀ ਆ, ਇਸ ਗਲੀ ਦੇ ਵਿੱਚ ਅੱਗੇ ਜਾ ਕੇ ਉਹ ਹਵੇਲੀ ਸੀ ਤੇ ਉਸ ਹਵੇਲੀ ਦੇ ਵਿੱਚ ਕਾਫੀ ਹਿੱਸਾ ਸੀ ਜਿਹੜਾ ਫਿਲਮ ਦਾ ਫਿਲਮਾਇਆ ਗਿਆ ਸੀ। ਤੇ ਦੋਸਤੋ, ਇੱਥੇ ਜਿਹੜੇ ਮੁੱਖ ਸੀਨ ਸੀ ਉਹ ਜਿਹੜਾ ਜੱਗਾ ਯਾਨੀ ਕਿ ਸ਼ਤਰੂਘਨ ਸਿਨਹਾ ਹੈ, ਉਸ ਦਾ ਦੋਸਤੋ ਕਤਲ ਹੁੰਦਾ ਹੈ, ਉਹ ਸੀਨ ਫਿਲਮਾਏ ਗਏ ਸੀ। ਇੱਕ ਇਹ ਛੱਪੜ ਤੇ ਸਾਹਮਣੇ ਜਿਹੜੇ ਬੋਰਡ ਨਜ਼ਰ ਆ ਰਹੇ ਨੇ, ਇੱਥੇ ਤੁਹਾਨੂੰ ਨਾਲ ਮੈਂ ਸਕਰੀਨਸ਼ਾਟ ਵੀ ਸਾਂਝੇ ਕਰ ਰਿਹਾ, ਜਿੱਥੇ ਉਹ ਅਰਥੀ ਲੈ ਕੇ ਜਾਂਦੇ ਆ, ਉਹ ਇਸ ਜਗ੍ਹਾ ਦੇ ਉੱਪਰ ਉਹ ਸੀਨ ਫਿਲਮਾਏ ਗਏ ਸੀ। ਦੋਸਤੋ, ਇੱਥੇ ਪ੍ਰਕਾਸ਼ ਗਿੱਲ, ਸ਼ਤਰੂਘਨ ਸਿਨਹਾ, ਬਲਦੇਵ ਖੋਸਾ, ਉਹਨਾਂ ਦੇ ਕਾਫੀ ਸਾਰੇ ਜਿਹੜੇ ਰੋਲ ਸੀ, ਉਹਨਾਂ ਦੀ ਸ਼ੂਟਿੰਗ ਇੱਥੇ ਕੀਤੀ ਗਈ ਸੀ। ਜਿਹੜੇ ਦੋਸਤੋ ਅਰਥੀ ਵਾਲੇ ਸੀਨ ਨੇ, ਉਹ ਪਿੰਡ ਚੂਹੜਚੱਕ ਦੀਆਂ ਗਲੀਆਂ ਦੇ ਵਿੱਚ ਹੀ ਫਿਲਮਾਏ ਗਏ ਸੀ ਅਤੇ ਇਸ ਤੋਂ ਇਲਾਵਾ ਜਿਹੜਾ ਸੰਸਕਾਰ ਕੀਤਾ ਜਾਂਦਾ ਹੈ, ਉਹ ਵੀ ਇੱਥੇ ਜਿਹੜੇ ਪਿੰਡ ਚੂਹੜਚੱਕ ਦੇ ਸਿਵੇ ਆ, ਉਹਨਾਂ ਦੇ ਵਿੱਚ ਹੀ ਉਹ ਸੀਨ ਫਿਲਮਾਇਆ ਗਿਆ ਸੀ। ਤੇ ਦੋਸਤੋ, ਇੱਥੇ ਤੁਹਾਨੂੰ ਇੱਕ ਦੋ ਲੋਕੇਸ਼ਨਾਂ ਹੀ ਆ ਜਿਹੜੀਆਂ ਥੋੜ੍ਹੀਆਂ ਬਹੁਤ ਮੈਚ ਕਰਦੀਆਂ ਨੇ, ਬਾਕੀ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਪਰ ਉਹਨਾਂ ਦੇ ਵਿੱਚੋਂ ਸਾਨੂੰ ਕੋਈ ਵੀ ਸੀਨ ਆ ਜਿਹੜਾ ਉਹ ਬਰਾਬਰ ਨਹੀਂ ਮਿਲਦਾ। ਦੋਸਤੋ, ਪੁੱਤ ਜੱਟਾਂ ਦੇ ਫਿਲਮ ਬਹਾਦਰ ਖੇੜਾ, ਮਾਣੀ ਖੇੜਾ, ਤਲਵੰਡੀ ਸਾਬੋ ਅਤੇ ਪਿੰਡ ਚੂਹੜਚੱਕ, ਇਹਨਾਂ ਚਾਰ ਲੋਕੇਸ਼ਨਾਂ ਤੇ ਜ਼ਿਆਦਾਤਰ ਸ਼ੂਟ ਹੋਈ ਸੀ। ਬਾਕੀ ਹੋ ਸਕਦਾ ਹੈ ਕਿ ਕੋਈ ਛੋਟੇ-ਮੋਟੇ ਸੀਨ ਹੋਰ ਇੱਕ ਦੋ ਪਿੰਡਾਂ ਦੇ ਵਿੱਚ ਵੀ ਫਿਲਮਾਏ ਗਏ ਹੋਣ, ਪਰ ਮੁੱਖ ਜਿਹੜੀਆਂ ਸ਼ੂਟਿੰਗ ਲੋਕੇਸ਼ਨਾਂ ਸੀ ਉਹ ਇਹ ਚਾਰ ਨੇ। ਤੇ ਦੋ ਵੀਡੀਓ ਅਸੀਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ ਤੇ ਇਹ ਅੱਜ ਤੀਜਾ ਭਾਗ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।